ਬਠਿੰਡਾ ਤੋਂ ਤਮਾਮ ਵੱਡੀ ਅਪਡੇਟ ਦੇ ਨਾਲ ਗੱਲ ਕਰਨ ਜਾ ਰਹੇ ਹਾਂ, ਜਿੱਥੇ ਪੁਲਿਸ ਕਾਂਸਟੇਬਲ ਥਾਰ ਵਾਲੀ ਅ, ਜਿਹੜੀ ਕੁਈਨ ਸੀ, ਚਿੱਟਾ ਕੁਈਨ ਦੇ ਨਾਮ ਤੋਂ ਅਕਸਰ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਈ ਸੀ, ਤਾਂ ਕੋਰਟ ਵੱਲੋਂ ਇੱਕ ਵੱਡੀ ਰਾਹਤ ਮਿਲੀ ਹੈ। ਕੋਰਟ ਵੱਲੋਂ ਨ- ਤਕਰੀਬਨ ਇੱਕ ਮਹੀਨੇ ਤੋਂ ਬਾਅਦ ਪੰਜਾਹ ਹਜ਼ਾਰ ਰੁਪਏ ਦੇ ਬੌਂਡ ਤੇ ਜ਼ਮਾਨਤ ਦਿੱਤੀ ਗਈ ਹੈ। ਤਾਂ ਤਮਾਮ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਪਾ ਰਹੇ ਹੋ, ਤਾਂ ਉਹਨਾਂ ਦੇ ਵਕੀਲ ਵੱਲੋਂ ਅਹਿਮ ਇੱਕ ਕਾਨਫਰੰਸ ਜ਼ਰੀਏ ਗੱਲਬਾਤ ਵੀ ਕੀਤੀ ਗਈ ਹੈ ਮੀਡੀਆ ਦੇ ਨਾਲ। ਤਾਂ ਕੀ ਕਹਿਣਾ ਉਹਨਾਂ ਦੇ ਵਕੀਲ ਦਾ, ਕਿਸ ਤਰ੍ਹਾਂ ਥਾਰ ਵਾਲੀ ਬੀਬੀ ਜਿਹੜੀ ਚਿੱਟੇ ਦੇ ਨਾਲ ਫੜੀ ਗਈ ਸੀ, ਤਾਂ ਅਕਸਰ ਉਹਨੂੰ ਜ਼ਮਾਨਤ ਕੋਰਟ ਵੱਲੋਂ ਵੱਡੀ ਰਾਹਤ ਮਿਲੀ ਹੈ। ਅ, ਜਿਹੜੀ ਬਰਖਾਸਤ ਪੁਲਿਸ ਮੁਲਾਜ਼ਮ ਸੀ, ਉਹਦੀ ਜ਼ਮਾਨਤ ਹੋਈ ਹੈ। ਤਕਰੀਬਨ ਅ, ਜਿਹੜੇ ਉਹਨਾਂ ਦੇ ਵਕੀਲ ਵੱਲੋਂ ਵੱਡੀ ਇੱਕ ਜਾਣਕਾਰੀ ਦਿੱਤੀ ਗਈ ਹੈ। ਬਠਿੰਡਾ ਤੋਂ ਤਮਾਮ ਵੱਡੀ ਅਪਡੇਟ, ਜਿੱਥੇ ਚਰਚਿਤ ਵਿਸ਼ਾ ਰਿਹਾ ਕਿ ਅਕਸਰਕਾਰ ਪੁਲਿਸ ਮੁਲਾਜ਼ਮ ਦੇ ਕੋਲੋਂ ਸਤਾਰਾਂ ਪੁਆਇੰਟ ਕੁਛ ਗ੍ਰਾਮ ਜਿਹੜਾ ਚਿੱਟਾ ਸੀ ਉਹ ਫੜਿਆ ਗਿਆ ਸੀ, ਤਾਂ ਉਸ ਤੋਂ ਬਾਅਦ ਅ, ਜਿਹੜੀ ਪੁਲਿਸ ਮੁਲਾਜ਼ਮ ਵੱਲੋਂ ਅੱਜ ਪੁਲਿਸ ਪੁਲਿਸ ਮੁਲਾਜ਼ਮ ਨੂੰ ਉਸ ਨੂੰ ਬਰਖਾਸਤ ਪੁਲਿਸ।
ਇਹ ਤੋਂ ਸਤਾਰਾਂ ਗ੍ਰਾਮ ਜਿਹੜਾ ਰਿਕਵਰੀ ਹੋਈ ਸੀ ਜੀ। ਸੋ ਅੱਜ ਕੋਰਟ ਨੇ ਇਹਨੂੰ ਬੇਲ ਅਨਾਉਂਸ ਕੀਤੀ ਹੈ। ਸੋ ਪੰਜਾਹ ਹਜ਼ਾਰ ਰੁਪਿਆ ਤੇ ਪਲੱਸ ਵਨ ਸ਼ੋਰਟੀ ਅਨਾਉਂਸ ਕੀਤੀ ਹੈ।
ਸਰ, ਕੋਈ ਹੋਰ ਵੀ ਸ਼- ਆਪਣਾ ਕੰਡੀਸ਼ਨ ਲਗਾਈ ਗਈ ਹੈ ਕੋਰਟ ਵੱਲੋਂ?
ਅੱਜ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ, ਉਹ ਕੰਡੀਸ਼ਨਾਂ ਉੱਥੋਂ ਪਤਾ ਲੱਗਣਗੀਆਂ।
ਇਹ 'ਚ ਕੋਈ ਪਲੀ ਕੀ ਲਈ ਗਈ ਹੈ ਜੀ ਜ਼ਮਾਨਤ ਲਈ?
ਪਲੀ ਇਹੀ ਲਈ ਗਈ ਹੈ, ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ, ਐਕਚੁਅਲੀ ਪਲਾਂਟ ਕੀਤੀ ਗਈ ਰਿਕਵਰੀ ਹੈ। ਬਾਕੀ ਜਿਹੜਾ ਕੁਝ ਸਾਡੇ ਡਿਫੈਂਸ ਸੀਗੀ, ਜਿਹੜੇ ਅਸੀਂ ਬਾਅਦ ਵਿੱਚ ਡਿਸਕਲੋਜ਼ ਕਰਾਂਗੇ, ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੂਗੀ ਸਾਡੇ ਡਿਫੈਂਸ ਨੂੰ, ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ, ਅਜੇ ਚਲਾਨ ਆਉਣਾ ਬਾਕੀ ਹੈ।
ਤੇ ਕਲਾਇੰਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ, ਜਾਂ ਕਿਹੜੀ ਜੱਜ ਸਾਹਿਬ ਨੇ ਬੇਲ ਕੀਤੀ ਹੈ?
ਕਲਾਇੰਟ ਦਾ ਨਾਮ ਅਮਨਦੀਪ ਕੌਰ ਹੈ ਜੀ, ਜਿਹੜੀ ਕਾਂਸਟੇਬਲ, ਸੀਨੀਅਰ ਕਾਂਸਟੇਬਲ ਸੀ। ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਤੇ ਜਿਹੜੀ ਜੱਜ ਸਾਹਿਬ ਨੇ ਬੇਲ ਕੀਤੀ ਸੀ, ਮਹੇਸ਼ ਕੁਮਾਰ, ਜਿਹੜੀ ਸਪੈਸ਼ਲ ਜੱਜ ਬਠਿੰਡਾ, ਉਹਨਾਂ ਨੇ ਬੇਲ ਕੀਤੀ
ਜੀ। ਇਹ ਆਪਣਾ ਸੈਸ਼ਨ ਜੱਜ ਸਾਹਿਬ ਐਡੀਸ਼ਨ?
ਹੈ। ਐਡੀਸ਼ਨਲ ਹੈ, ਸਪੈਸ਼ਲ ਕੋਰਟ ਹੈ ਐਨਡੀਪੀਐਸ।
ਸਰ, ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕੋਈ ਪੱਖ ਰੱਖਿਆ ਗਿਆ ਇਸ ਮਾਮਲੇ ਦੇ ਵਿੱਚ?
ਆ ਫਿਲਹਾਲ ਪੁਲਿਸ ਦਾ ਨੇ ਕੋਈ ਪੱਖ ਨਹੀਂ ਅਜੇ ਤੱਕ ਰੱਖਿਆ। ਜਸਟ ਇਨਵੈਸਟੀਗੇਸ਼ਨ ਆਫੀਸਰ ਚਲਾਨ ਲੈ ਕੇ ਆਏ ਸੀ। ਕੋਰਟ ਨੇ ਕੋਈ ਉਹਨਾਂ ਤੋਂ ਖਾਸ ਕੁਐਰੀ ਨਹੀਂ ਪੁੱਟ ਕੀਤੀ। ਜਸਟ ਕੁਐਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ। ਸੋ ਸਾਡੇ ਨਿਊ ਸੀ ਕਿ ਇਹਦੇ ਇੱਕ ਐਨਡੀਪੀਐਸ ਫੋਰ ਦਾ ਮਾਮਲਾ ਹੈ ਨਹੀਂਗਾ, ਇੱਕ ਆਈਪੀਸੀ ਦਾ ਮਾਮਲਾ ਹੈਗਾ, ਉਹ ਅਜੇ ਕੋਰਟ 'ਚ ਪੈਂਡਿੰਗ ਹੈ।
ਸਰ, ਜਿਸ ਤਰ੍ਹਾਂ ਪੁਲਿਸ ਦੇ ਤਰਫੋਂ ਇੱਕ ਮੌਕੇ ਤੋਂ ਬਰਾਮਦ ਕੀਤੀ ਗਈ ਸੀ ਸਤਾਰਾਂ ਪੁਆਇੰਟ ਇਕਹੱਤਰ ਹੈਰੋਇਨ ਜਿਹੜੀ ਕਿ ਥਾਰ ਗੱਡੀ ਵਿੱਚ, ਪੁਲਿਸ ਕਹਿ ਰਹੀ ਹੈ ਵੀ ਇਸ ਤਾਂ ਮੌਕੇ ਤੇ ਫੜੀ ਹੈਗੀ, ਫਿਰ ਉਹ ਪੁਲਿਸ ਨੇ ਸਾਰੇ ਅਹ, ਝੂਠੀ ਗੇਮ ਬਣਾਈ ਸੀ?
ਜੀ। ਜੀ। ਸੋ ਅਜੇ ਬੇਲ ਤੇ ਕੰਡੀਸ਼ਨ ਤੇ ਇਹਨਾਂ ਨੂੰ ਛੱਡਿਆ ਗਿਆ। ਅਜੇ ਟ੍ਰਾਇਲ ਜਿਹੜਾ ਚਲਾਨ ਹੋਣਾ ਬਾਕੀ ਆ, ਉਹ ਟ੍ਰਾਇਲ ਡਿਸਾਈਡ ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਹੈ ਜਾਂ ਇਹਨਾਂ ਦੇ ਪਲਾਂਟ ਕੀਤੀ ਗਈ ਹੈ।
ਰਿਕਵਰੀ ਹੋਰ ਵੀ ਕੋਈ ਦਿਖਾਈ ਗਈ ਹੈ?
ਨਾ, ਹੋਰ ਰਿਕਵਰੀ ਹੈ ਨਹੀਂ, ਸਤਾਰਾਂ ਗ੍ਰਾਮ ਤੋਂ ਬਿਨਾਂ ਕੋਈ ਰਿਕਵਰੀ ਹੈ ਨਹੀਂ।
ਤੇ ਕਦੋਂ ਤੱਕ ਆ ਜਾਣਗੇ ਫਿਰ ਉਹ ਘਰੇ ਉਹ?
ਅੱਜ ਸ਼ਾਮ ਤੱਕ ਆ ਜਾਣਗੇ ਜੀ।
ਫਿਲਹਾਲ ਬਠਿੰਡਾ ਜੇਲ੍ਹ 'ਚ?
ਬੇਲ ਬੌਂਡ ਜਿਹੜੀ ਫਰਨਿਸ਼ ਅੱਜ ਕਰਤੇ ਹੈ।
ਕਿੰਨੇ ਦਿਨ ਜੇਲ੍ਹ 'ਚ ਰਹੇ ਨੇ?
ਅ, ਦੋ ਦੀ ਅਰੈਸਟ ਸੀਗੀ, ਅੱਜ ਬੇਲ ਹੋ ਗਈ। ਹਾਰਡਲੀ ਉਨੱਤੀ ਕੁ ਦਿਨ ਦੀ ਇਹਨਾਂ ਦੀ ਕਸਟਡੀ ਬਣਦੀ ਹੈ।
ਤੇ ਤੁਹਾਨੂੰ ਲੱਗਦਾ ਜੀ ਤੁਹਾਡੇ ਕਲਾਇੰਟ ਕਲਾਇੰਟ ਸੀ, ਤੁਸੀਂ ਉਹਨਾਂ ਦੀ ਬੇਲ